ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਬਾਕੀ ਗੱਭਣਾਂ ਨੇ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ ਅੱਜ ਵਿੱਚ।
ਬਾਈ ਸਤਿ ਸ੍ਰੀ ਅਕਾਲ ਡਾਕਟਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜੰਗ ਸਿੰਘ ਜੀ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਤੇ ਰਾਮਗੜ੍ਹ ਮਾਸੀ ਕੇ ਹੈ।
ਮੋਬਾਈਲ ਨੰਬਰ ਬੋਲ ਦਿਓ।
98726 79689।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਏ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ 2 ਘੰਟੇ।
ਜੇਰ ਪੈਣੀ ਹੈ ਹਜੇ?
ਜੇਰ ਪੈਣੀ ਹੈ।
ਬੱਚਾ ਕੀ ਦੇਤਾ ਬਾਈ?
ਬੱਸਾ ਹੈਗਾ ਬਸ।
ਬੱਚਾ ਦੇਤਾ।
ਹਾਂਜੀ।
ਬੌਲਾ ਕੱਢਿਆ ਦਾ?
ਬੋਲਾ ਕੱਢ ਲਿਆ 2-2.5 ਕਿਲੋ ਜੀ।
ਠੀਕ ਹੈ ਬਾਈ, ਖੋਲ ਦੇ, ਤੋਰ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ ਦੁੱਧ ਕਿੰਨਾ ਕੁ ਦੇ ਦੂ?
ਦੇ ਦੂ 10-11 ਕਿਲੋ।
ਠੀਕ ਆ। ਸੂਈ ਸਵਾਈ ਹੈ ਬਾਈ, ਫੇਸ ਚੰਗਾ, ਥਣ ਥੁਣ ਚੰਗਾ। ਚਵਾਈ ਕਿਵੇਂ ਆ ਬਾਈ?
ਹਾਂ, ਬਹੁਤ ਵਧੀਆ ਚੁਆਈ ਚ ਆ ਜੀ।
ਬਸ ਨੇੜੋਂ ਹੀ ਮੋੜ ਲਈ ਬਾਈ, ਮੀਂਹ ਪੈਂਦਾ ਨਾ, ਥੋੜਾ ਜਿਹਾ ਜ਼ਿਆਦਾ ਨਹੀਂ ਗੇੜਾ ਦਵਾਉਂਦੇ, ਮਾੜਾ ਜਿਹਾ ਗੇੜਾ ਦਵਾ ਕੇ ਬਾਈ ਮੰਨ ਲਾਂਗੇ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਦਾ 40,000 ਆ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
40,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਅਡਰ ਦੀ ਕੁਆਲਿਟੀ ਬਾਈ ਨੇੜ ਤੋਂ ਚੈੱਕ ਕਰ ਲਓ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਆ ਸੂਈ ਆ ਡਾਕਟਰ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ 17 ਕੁ ਦਿਨ ਹੋ ਗਏ ਸੂਈ ਨੂੰ।
ਬੱਚਾ ਬਾਈ ਇਹਦਾ?
ਬੱਚਾ ਮਰ ਗਿਆ ਇਹਦਾ।
ਮਰ ਗਿਆ ਸੀਗਾ। ਠੀਕ ਹੈ ਬਾਈ, ਤੇ ਕਿੰਨਾ ਕੁ ਦੁੱਧ ਆ ਹੁਣ?
ਦੁੱਧ ਹੈਗਾ 13 ਲੀਟਰ ਦੇ ਥੱਲੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ, ਭਾਵੇਂ ਦੋ ਡੰਗ ਚੋਲੇ ਬਾਈ।
ਹਾਂ ਜੀ, ਦੋ ਡੰਗ ਚੋ ਕੇ ਲੈ ਕੇ ਜਾ।
ਠੀਕ ਹੈ ਬਾਈ, 13 ਲੀਟਰ ਦੁੱਧ ਬਾਈ ਦੱਸਦਾ, ਭਾਵੇਂ ਦੋ ਡੰਗ ਚਵਾਈ ਕਰ ਲਿਓ। ਅਡਰ ਚੰਗਾ ਬਾਈ, ਕੱਦ ਵੱਡ ਠੀਕ ਆ, ਦਰਮਿਆਨਾ ਜਿਹਾ ਕੱਦ ਆ ਬਾਈ। ਕਲਰ ਕੁਲਰ ਵੀ ਕਰਮ ਵਾਲੀ ਦਾ ਚੰਗਾ ਗਾ, ਫੇਸ ਬਿਊਟੀ ਵੀ ਚੰਗੀ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ 50,000 ਆ ਡਾਕਟਰ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂਗਾ।
50,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ 3 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੇ ਡਾਕਟਰ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂਗਾ ਹਫਤਾ ਲੈ ਜੇ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਹਫਤੇ ਕੁ ਦੀ ਬਾਈ ਕੱਚੀ ਦੱਸਦਾ ਗਾ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਆ?
ਇਹ ਦੇ ਦੂ 15-16 ਲੀਟਰ।
ਠੀਕ ਆ ਬਾਈ। ਫੇਸ ਚੰਗਾ, ਬੋਦੀ ਬਾਦੀ ਚੰਗੀ ਆ ਬਾਈ, ਤੇ ਕੱਦ ਠੀਕ ਆ, ਕਲਰ ਕੁਲਰ ਚੰਗਾ ਕਰਮ ਵਾਲੀ ਦਾ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ 62,000 ਆ ਡਾਕਟਰ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
ਠੀਕ ਆ, 62,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਠੀਕ ਆ, ਪੈਰ ਬਾਈ ਕਹਿੰਦਾ ਤੇ ਬਣਾਉਣ ਵਾਲੇ ਆ ਬਾਈ, ਤੇ ਥੋੜੇ ਨਹੁੰ ਵਧੇ ਵੇ ਆ ਇਹਦੇ, ਹਨਾ ਵੀਰੇ?
ਹਾਂ ਜੀ।
ਅੱਗੇ ਬਾਈ 4 ਨੰਬਰ, ਕਿਹੜਾ ਸੂਆ ਸੂੰਦੀ ਆ ਬਾਈ?
ਇਹ ਪਲੂਣ ਵੱਛੀ ਆ ਡਾਕਟਰ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਹਫ਼ਤਾ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਹਫ਼ਤੇ ਕੁ ਦੀ ਬਾਈ ਕੱਚੀ ਦੱਸਦਾ, ਰੰਗ ਰੂਪ ਚੰਗਾ, ਫੇਸ ਚੰਗਾ, ਥਣ ਵਗੈਰਾ ਨੇੜ ਤੋਂ ਚੈੱਕ ਕਰਵਾ ਦਿੰਦੇ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਜਾਂ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਪਾਇਆ ਬਾਈ?
ਉਹਨੇ ਤਾਂ 18-20 ਲੀਟਰ ਪਾਇਆ ਬਾਈ ਜੀ, ਤੇ 11-12 ਲੀਟਰ ਦੁੱਧ ਦੇ ਦੂ।
ਠੀਕ ਆ।
ਪਲੂਣ ਆ ਵੱਛੀ।
ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ 35,000 ਹੈ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਹੋ ਜੂ।
35,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਕੱਚੀ ਆ, ਦਿਨ ਲੈਂਦੀ ਆ ਬਾਈ, ਅਡਰ ਆ ਜਿਹੜਾ ਉਹਦੇ ਨੂੰ ਸੋਹਣਾ ਤਿਆਰ ਕਰ ਲੈਣਾ ਕਰਮ ਵਾਲੀ। ਅੱਗੇ ਬਾਈ 5 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ 5-4 ਦਿਨ ਲੈ ਜੂ।
5-4 ਦਿਨ ਲੈ ਜੂ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹਦਾ ਜੀ ਪਿਛਲੇ ਸੂਏ 32 ਲੀਟਰ ਦੁੱਧ ਦਿੱਤਾ ਜੀ।
32 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਅਡਰ ਬਾਈ ਨੇੜੇ ਤੋਂ ਚੈੱਕ ਕਰ ਲਓ, ਪਛਾਂ ਤੋਂ ਵੀ ਕਰਮ ਵਾਲੀ ਦਾ ਅਡਰ ਦਿਖਾ ਦਿੰਦੇ ਆ। ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ, ਥੋੜੀ ਭਲ ਕਰੀ ਬੈਠੀ ਆ ਨਾ।
ਹਾਂ ਜੀ, ਥੋੜੀ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ ਬਾਈ ਤੇ HF ਨਸਲ ਚ ਪੈ ਜਾਂਦੀ ਆ ਇਹ। ਮੁੱਲ ਭਰਾ ਇਹਦਾ?
ਮੁੱਲ ਇਹਦਾ ਲੱਖ ਰੁਪਏ ਡਾਕਟਰ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਲੱਖ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਫੇਸ ਫੂਸ ਚੰਗਾ ਬਾਈ, ਕੱਦ ਫੁੱਲ ਆ, ਅਡਰ ਬਾਈ ਨੇੜ ਤੋਂ ਦਿਖਾਤਾ, ਥਣ ਥੁਣ ਵੀ ਚੰਗਾ ਲੱਗਿਆ। ਮੋੜ ਲਿਆ ਬਾਈ।
ਆਜਾ।
ਅੱਗੇ ਬਾਈ 6 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀ ਲੈ ਜੂ ਹਫ਼ਤਾ ਲੈ ਜੂ।
ਠੀਕ ਹੈ ਬਾਈ, ਕੀ ਰਿਕਾਰਡ ਆ ਦੁੱਧ ਦਾ ਵੀਰੇ?
ਦੁੱਧ ਇਹਦਾ ਪਿਛਲੇ ਸੂਏ ਮਤਲਬ ਦਿੱਤਾ 15-16 ਲੀਟਰ ਦੁੱਧ ਦਿੱਤਾ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ, ਬਿਊਟੀ ਪੱਖ ਚੰਗਾ ਬਾਈ, ਥਣ ਥੁਣ ਵੀ ਚੰਗਾ ਲੱਗਿਆ, ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਕੀ ਮੁੱਲ ਆ ਵੀਰੇ ਇਹਦਾ?
ਇਹਦਾ 55,000 ਮੁੱਲ ਆ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਠੀਕ ਆ, 55,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਮੋੜ ਲਿਆ ਬਾਈ। ਅੱਗੇ ਵੀਰੇ ਲਾਸਟ ਤੇ 6 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ 13-14 ਦਿਨ ਲੈ ਜੂਗੀ ਜੀ।
ਠੀਕ ਹੈ, ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਨੇ ਪਿੱਛੇ 14-15 ਲੀਟਰ ਦੁੱਧ ਦਿੱਤਾ ਇਹਨੇ ਪਹਿਲੇ ਸੂਏ।
ਠੀਕ ਆ ਬਾਈ, 14-15 ਲੀਟਰ ਦੁੱਧ ਦਾ ਬਾਈ ਨੇ ਰਿਕਾਰਡ ਦੱਸਿਆ। ਕੱਦ ਚੰਗਾ, ਪ੍ਰਿੰਟ ਚੰਗਾ, ਤੇ ਮੁੱਲ ਕੀ ਆ ਭਰਾ ਦਾ?
ਮੁੱਲ ਇਹਦਾ 60,000।
ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜੂ।
ਠੀਕ ਹੈ, 60,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂਗਾ। ਕੱਚੀ ਕੱਚੀ ਆ ਬਈ, ਬਣੂਗੀ ਚੰਗੀ ਵਹਿੜ, ਥਣ ਲੇਵਾ ਚੰਗਾ ਕਰਮਾ ਜਿਹਾ।
ਥਣਾਂ ਦੀ ਬਹੁਤ ਸਾਫ਼ ਆ।
ਨਗ ਭਰਾ ਕੋਲੇ ਸੀਗੇ 7 ਬਈ, ਸੱਤ ਹੀ ਦਿਖਾਤੇ। ਕਿਸੇ ਵੀਰ ਦੇ ਸੱਤਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।